ਮਿੰਟੂ ਜੀ, ਅਜੇ ਵੀ ਬਾਰਿਸ਼ ਵਾਲੇ ਪਾਸਿਓਂ ਜਿਹੜੀ ਹੈ ਨਾ ਉਹ ਬਹੁਤੀ ਰਾਹਤ ਨਹੀਂ ਹੈ। ਬਹੁਤ ਸਾਰੇ ਜਿਹੜੇ ਏਰੀਆ ਨੇ, ਲੁਧਿਆਣਾ ਏਰੀਆ, ਉਧਰ ਸਾਈਡ ਕਾਫੀ ਮੀਂਹ ਹੈ ਅਤੇ ਲਗਾਤਾਰ ਮੀਂਹ ਆ। ਫਿਰ ਘੱਗਰ ਦਰਿਆ ਤੋਂ ਕਹਿ ਲਓ ਹਰੀਕੇ ਵਾਲੇ ਪਾਸੇ ਪਾਣੀ ਦੀ ਮਾਤਰਾ ਹਜੇ ਵੀ ਵੱਧ ਰਹੀ ਆ। ਅਤੇ ਹੁਣ ਕੀ ਹਾਲਾਤ ਨੇ, ਮੌਜੂਦਾ ਹਾਲਾਤ ਕੀ ਨੇ?
ਵੇਖੋ, ਦੋ ਤਰ੍ਹਾਂ ਦਾ ਡਰ ਹੁੰਦਾ, ਇੱਕ ਜਾਣਾ ਹੁੰਦਾ, ਇੱਕ ਅਣਜਾਣਾ ਹੁੰਦਾ।
ਜੀ।
ਸਾਨੂੰ ਡਰ ਜਿਹੜਾ ਸੀਗਾ ਉਹ ਇੱਕ ਜਾਣਿਆ ਡਰ ਸੀਗਾ, ਜਾਣਿਆ ਪਛਾਣਿਆ ਡਰ ਸੀਗਾ।
ਹੂੰ।
ਅਸੀਂ ਪਿਛਲੇ ਕੁਝ ਦਿਨਾਂ ਤੋਂ ਆਪਣੇ ਕੁਝ ਸਾਥੀਆਂ ਦੇ ਸਹਿਯੋਗ ਦੇ ਨਾਲ ਲੱਗੇ ਹੋਏ ਹਾਂ ਕਿ ਡਾਟਾ ਆਧਾਰਿਤ ਸਾਰੀ ਜਾਣਕਾਰੀ ਜਿਹੜੀ ਹੈ ਅਸੀਂ ਆਪਣੇ ਲੋਕਾਂ ਤੱਕ ਪਹੁੰਚਾ ਪਹੁੰਚਾਈਏ ਤੇ ਬਹੁਤ ਹੱਦ ਤੱਕ ਅਸੀਂ ਉਸ ਯਤਨ ਦੇ ਵਿੱਚ ਕਾਮਯਾਬੀ ਰਹਿੰਦੇ ਹਾਂ।
ਜੀ।
ਤਾਂ ਕੁੱਲ ਮਿਲਾ ਕੇ ਇਹੋ ਹੀ ਸੀਗਾ ਕਿ ਜਿਹੜਾ ਆ ਜਿਹੜਾ ਹਫਤਾ ਚੱਲਦਾ ਪਿਆ ਉਹਦੇ ਵਿੱਚ ਜੋ ਮੌਨਸੂਨ ਦਾ ਸਿਸਟਮ ਐਕਟਿਵ ਹੋਏਗਾ, ਪਲੱਸ ਉਸ ਤੋਂ ਬਾਅਦ ਡੈਮਾਂ ਦਾ ਜਿਹੜਾ ਪੱਧਰ ਹੋਏਗਾ, ਉਹੀ ਸਾਡੀ ਜੋ ਬਰਬਾਦੀ ਦੀ ਇਬਾਰਤ ਹੈ ਉਹਦਾ ਮੁਸਤਕਬਲ ਦੱਸੇਗਾ ਕਿ ਇਸ ਇਬਾਰਤ ਦੇ ਵਿੱਚ ਗਾਂਹ ਜਾ ਕੇ ਕੋਈ ਮੁਕਾਮੀ ਮੰਜ਼ਰ ਜਿਹੜਾ ਹੈ ਉਹ ਸਾਨੂੰ ਕਿੰਨਾ ਕੁ ਭਿਆਨਕ ਦਿਖਾਈ ਦੇਵੇਗਾ।
ਹੂੰ। ਜੀ।
ਤਾਂ ਮਤਲਬ ਇਸ ਵੇਲੇ ਦੀ ਜਿਹੜੀ ਸੂਰਤ ਹਾਲ ਆ ਉਹ ਲਗਭਗ ਲਗਭਗ ਮੰਦਭਾਗੀ ਆ।
ਹੂੰ।
ਸਰ, ਕੱਲ ਬਾਰਿਸ਼ ਹੋਈ ਆ, ਧੂਰੀ, ਕੁਝ ਏਰੀਆ ਨਾਭਾ, ਮਲੇਰਕੋਟਲਾ, ਸੰਗਰੂਰ, ਲੁਧਿਆਣਾ, ਕੁਝ ਥਾਵਾਂ ਤੇ ਇੰਨਾ ਡਾਢਾ ਮੀਂਹ ਸੀ ਕਿ ਲੋਕ ਇਹ ਕਹਿਣ ਲਈ ਮਜਬੂਰ ਹੋ ਗਏ ਕਿ ਇੰਨਾ ਮੀਂਹ ਅਸੀਂ ਆਪਣੀ ਜ਼ਿੰਦਗੀ 'ਚ ਵੇਖਿਆ ਹੀ ਨਹੀਂ।
ਜੀ।
ਉੱਤੋਂ ਤੋੜੀ ਜੇ ਤੁਸੀਂ ਵੇਖੋਗੇ ਤੇ ਮੋਹਾਲੀ, ਨਿਊ ਚੰਡੀਗੜ੍ਹ, ਪੰਚਕੂਲਾ, ਚੰਡੀਗੜ੍ਹ, ਇਹਨਾਂ ਇਲਾਕਿਆਂ 'ਚ ਮੀਂਹ ਪੈ ਗਿਆ।
ਹੂੰ।
ਅੱਗੇ ਜਿਹੜੀ ਮੌਸਮ ਐਕਸਪਰਟਸ ਦੀ ਪੇਸ਼ੀਨਗੋਈ ਆ, ਜੋ ਮਤਲਬ ਕਿ ਸਿਸਟਮ ਹੁੰਦਾ ਮੌਨਸੂਨ ਦਾ, ਜੋ ਉਹਦੇ ਸਾਰੇ ਗ੍ਰਾਫਿਕ ਵਗੈਰਾ ਨੇ ਇਸ ਵੇਲੇ ਸਰਗਰਮੀ ਦੇ, ਉਹ ਸੰਕੇਤ ਇਹ ਦੇ ਰਹੇ ਆ ਕਿ ਇਹ ਸਿਸਟਮ ਜਿਹੜਾ ਹੈ ਉਹ ਅੱਜ ਸ਼ਾਮ ਜਾਂ ਰਾਤ ਤੱਕ ਸ਼ਾਇਦ ਵਾਧਾ ਵਾਧਾ ਦੁਆਬਾ ਤੇ ਮਾਝਾ ਇਸ ਇਲਾਕੇ ਚੋਂ ਗੁਜ਼ਰਦਾ ਹੋਇਆ ਤਾਂ ਨੂੰ ਜਾ ਸਕਦਾ ਪਹਾੜਾਂ ਨੂੰ।
ਹੂੰ। ਜੀ।
ਇਸ ਦਰਮਿਆਨ ਬੱਦੀ ਸੋਲਨ ਇਲਾਕੇ 'ਚ ਮੀਂਹ ਪੈ ਗਿਆ।
ਹੂੰ।
ਜਿਹੜੀ ਸਰਸਾ ਨਦੀ ਆ ਉਹ ਚੜ੍ਹ ਕੇ ਆ ਗਈ ਹੈ ਕਿ ਸ਼ਾਇਦ ਹੋਰ ਬੁਗਤੀ ਨਦੀ, ਕੁਛ ਇਸ ਤਰ੍ਹਾਂ ਦਾ ਨਾਮ ਹੈ ਉਹਦਾ, ਉਹ ਵੀ ਚੜ੍ਹ ਕੇ ਆ ਗਈਆਂ।
ਜੀ।
ਮਤਲਬ ਕਿ ਹਾਲੇ ਕੁਝ ਘੰਟਿਆਂ ਵਾਸਤੇ ਮੀਂਹ ਦਾ ਅਲਰਟ ਹੈ, ਯਾਨੀ ਇਹ ਜਿਹੜਾ ਸਿਸਟਮ ਸੈਂਟਰਲ ਮਾਲਵਾ ਚੋਂ ਹੋ ਕੇ ਅੱਗੇ ਵਧੇਗਾ, ਦੁਆਬਾ, ਮਾਝਾ, ਇਸ ਤੋਂ ਬਾਅਦ ਜੇ ਆਪਾਂ ਪੁਆਧ ਦਾ ਏਰੀਆ ਵੇਖੀਏ, ਉਹ ਪਹਿਲਾਂ ਹੀ ਮੀਂਹ ਦੇ ਵਿੱਚ ਕਹਿ ਸਕਦੇ ਹਾਂ ਕਿ ਬਹੁਤ ਜ਼ਿਆਦਾ ਭਿੱਜ ਚੁੱਕਾ ਹੈ, ਭਿੱਜ ਵੀ ਨਹੀਂ ਹੁਣ ਤੇ ਕਹਿ ਸਕਦੇ ਹਾਂ ਕਿ ਮੀਂਹ ਦੇ ਨਾਲ ਪ੍ਰਭਾਵਿਤ ਹੋ ਚੁੱਕਾ ਹੈ।
ਹੂੰ। ਜੀ। ਪ੍ਰਭਾਵ ਡੁੱਬ ਚੁੱਕਾ ਹੈ।
ਉਸ ਤੋਂ ਬਾਅਦ ਫਿਰ ਇਹ ਜਿਹੜਾ ਸਿਸਟਮ ਹੋ ਸਕਦਾ ਕਿ ਪਹਾੜਾਂ 'ਚ ਵਰ ਜਾਵੇ ਜਾ ਕੇ।
ਜੀ।
ਹੁਣ ਕੁੱਲ ਮਿਲਾ ਕੇ ਸੂਰਤ ਹਾਲ ਜਿਹੜੀ ਹੈ ਉਹ ਇਹ ਬਣਦੀ ਹੈ ਕਿ ਜਿਹੜਾ ਭਾਖੜਾ ਡੈਮ ਤੋਂ ਪੈਂਹਠ ਹਜ਼ਾਰ ਕਿਊਸਿਕ ਪਾਣੀ ਛੱਡਿਆ ਜਾ ਰਿਹਾ ਸੀਗਾ ਤੇ ਜਿਹੜੇ ਉਹਦੇ ਚਾਰ ਫਲੱਡ ਗੇਟ ਹੈ ਉਹ ਸੱਤ ਸੱਤ ਫੁੱਟ ਖੋਲ ਕੇ ਚੱਲ ਰਹੇ ਸੀਗੇ, ਉਹ ਯਕਦਮ ਇਹਨਾਂ ਨੇ ਅੱਠ ਫੁੱਟ ਕਰਤੇ ਆ।
ਹੂੰ। ਜੀ।
ਪਾਣੀ ਦਾ ਪੱਧਰ ਜਿਹੜਾ ਹੈ ਉਹ ਆਲਮੋਸਟ ਹੁਣ ਕਹਿ ਲਓ ਕਿ ਡੇਂਜਰ ਜ਼ੋਨ ਹੈ ਜਿਹੜੀ ਉਹਨੂੰ ਛੂਹਣ ਜਾ ਰਿਹਾ ਹੈ।
ਹੂੰ।
ਠੀਕ ਹੈ ਜੀ, ਸੋਲਾਂ ਸੌ ਅੱਸੀ ਵਾਲੀ ਜਿਹੜੀ ਕਪੈਸਿਟੀ ਆ ਉਹਦੇ ਤੋਂ ਬਸ ਲਾ ਲਓ ਕਿ ਕੋਈ ਡੇਢ ਪੌਣੇ ਦੋ ਫੁੱਟ ਨੀਵਾਂ, ਤੇ ਜਿਹੜੇ ਫਲੱਡ ਗੇਟ ਸੀ ਉਹ ਹੁਣ ਸੱਤ ਦੀ ਬਜਾਏ ਅੱਠ ਫੁੱਟ ਖੋਲ ਦਿੱਤੇ ਆ।
ਜੀ। ਨੇੜ ਤੇੜ ਹੀ ਆ ਲਗਭਗ। ਹੂੰ।
ਸਤਲੁਜ ਦੇ ਵਿੱਚ ਜਿਹੜਾ ਪਾਣੀ ਪੈ ਰਿਹਾ ਹੈ ਫਲੋ ਦੇ ਵਿੱਚ ਆ, ਹੁਣੇ ਮੈਂ ਇੱਕ ਮੀਡੀਆ ਰਿਪੋਰਟ ਪੜ੍ਹ ਰਿਹਾ ਸੀਗਾ ਕਿ ਤੀਹ ਸ਼ਾਇਦ ਜਲੰਧਰ ਜ਼ਿਲ੍ਹੇ ਦੇ ਪਿੰਡ ਆ ਜਿਹੜੇ ਕਿ ਫਿਰ ਜ਼ਦ ਚ ਆ ਗਏ, ਯਾਨੀ ਸਤਲੁਜ ਨੇ ਚੜ੍ਹਨਾ ਸਟਾਰਟ ਕਰ ਦਿੱਤਾ।
ਜੀ। ਹੂੰ। ਜੀ।
ਗਿੱਦੜ ਪਿੰਡੀ ਵਾਲਾ ਪੁਲ ਵੇਖੋ, ਬਿਲਕੁਲ ਰੇਲਵੇ ਪੁਲ, ਉੱਥੋਂ ਤੱਕ ਪਾਣੀ ਜਿਹੜਾ ਉਹ ਖਹਿ ਕੇ ਲੰਘ ਰਿਹਾ। ਹਰੀਕੇ ਹੈੱਡ ਦੀ ਜਿਹੜੀ ਕਹਾਣੀ ਆ ਉਹ ਇਹ ਆ ਕਿ ਤਿੰਨ ਲੱਖ ਉਨੱਤੀ ਹਜ਼ਾਰ ਕਿਊਸਿਕ ਪਾਣੀ ਜਿਹੜਾ ਹੈ ਉਹ ਇਹਦੇ ਵਿੱਚੋਂ ਵਹਿ ਰਿਹਾ।
ਜੀ।
ਹੁਣ ਭਾਖੜਾ ਡੈਮ ਤੋਂ ਪਝੱਤਰ ਹਜ਼ਾਰ ਕਿਊਸਿਕ ਹੋ ਗਿਆ, ਅੱਠ ਫੀਟ ਡੈਮ ਜਿਹੜੇ ਆ ਉਹ ਫਲੱਡ ਗੇਟ ਰਾਹੀਂ ਪਾਣੀ ਸੁੱਟ ਰਹੇ ਆ।
ਹੂੰ।
ਪਿੱਛੇ ਸਰਸਾ ਨਦੀ ਜਾਂ ਹੋਰ ਨਦੀਆਂ ਜਿਹੜੀਆਂ ਸਹਾਇਕ ਨੇ ਉਹ ਚੜ੍ਹ ਕੇ ਆ ਰਹੀਆਂ, ਪਹਾੜਾਂ 'ਚ ਮੀਂਹ ਪੈ ਰਿਹਾ ਤੇ ਪੈਣ ਦੀ ਪੈਸ਼ੀਨ ਗੋਈ ਆ। ਫਿਰ ਇਹਦੀ ਤਸਵੀਰ ਇਹੋ ਆ ਕਿ ਤਰਨ ਤਾਰਨ ਤੋਂ ਲੈ ਕੇ ਹਰੀਕੇ ਤੋਂ ਅਗਲਾ ਇਲਾਕਾ ਜਾਂ ਲੁਧਿਆਣਾ ਇਲਾਕਾ, ਉਹ ਇਲਾਕੇ ਜਿਹੜੇ ਆ ਉਹ ਇਸ ਵੇਲੇ ਗਾਂਹ ਫਿਰੋਜ਼ਪੁਰ ਫਾਜ਼ਿਲਕਾ ਨੂੰ ਵੀ ਤੁਸੀਂ ਲੈ ਸਕਦੇ ਹੋ ਕਿ ਉਹ ਬਿਲਕੁਲ ਜਿੱਦਾਂ ਕਹਿ ਲਈਏ ਕਿ ਇਸ ਜਿਹੜੀ ਤਬਾਹੀ ਆ ਇਹਦੇ ਤੋਂ ਹੋਰ ਵੀ ਜ਼ਿਆਦਾ ਪ੍ਰਭਾਵਿਤ ਹੋ ਸਕਦੇ ਆ।
ਜੀ। ਹੂੰ। ਜੀ।
ਕੁਝ ਸਮਾਂ ਪਹਿਲਾਂ ਆ ਜਿਹੜਾ ਕਾਮਾਂ ਵਾਲਾ ਪੁਲ ਹੁਣ ਜਿਹਦੀ ਬਹੁਤ ਚਰਚਾ ਚੱਲਦੀ ਪਈ ਹੈ, ਜਿਹੜਾ ਨਲਾਇਕੀਆਂ ਦਾ ਸ਼ਿਕਾਰ ਹੋ ਗਿਆ, ਉਹਦੇ ਲਾਗੇ ਬੰਨੇ ਪਿੰਡ ਆ, ਮੁਹਾਰ ਜਮਸ਼ੇਰ ਆ ਜਾਂ ਇੱਦਾਂ ਲਗਭਗ ਪੰਦਰਾਂ ਵੀਹ ਪਿੰਡ ਆ।
ਹੂੰ। ਜੀ।
ਉਹਨਾਂ ਪਿੰਡਾਂ ਚੋਂ ਇਹ ਸੁਣਨ ਨੂੰ ਮਿਲਿਆ ਹੈ ਕਿ ਆਰਮੀ ਜਿਹੜੀ ਹੈ ਉਹ ਹੁਣ ਜੋ ਪਿੰਡਾਂ 'ਚ ਲੋਕ ਬੈਠੇ ਆ ਉਹਨਾਂ ਨੂੰ ਰੈਸਕਿਊ ਕਰਨ ਜਾ ਰਹੀ ਆ।
ਜੀ।
ਮਤਲਬ ਕਿ ਜਿਹੜਾ ਤੁਹਾਡਾ ਮੈਦਾਨੀ ਇਲਾਕਾ ਹੁੰਦਾ, ਖੇਤੀ ਵਾਲਾ ਇਲਾਕਾ ਹੁੰਦਾ, ਖੇਤਾਂ ਵਾਲਾ ਹੁੰਦਾ, ਉਹ ਤੇ ਭਰਿਆ ਹੀ ਪਿਆ ਸੀਗਾ।
ਹੂੰ ਹੂੰ।
ਹੁਣ ਸ਼ਾਇਦ ਇਸ ਗੱਲ ਦਾ ਵੀ ਡਰ ਆ ਕਿ ਘਰਾਂ 'ਚ ਵੀ ਕਿਤੇ ਡੋਬੂ ਪੱਧਰ ਤੇ ਪਾਣੀ ਨਾ ਚਲਾ ਜਾਵੇ, ਕਿ ਜਿਹੜੇ ਲੋਕ ਇੱਦਾਂ ਬੈਠੇ ਆ ਹੋ ਸਕਦਾ ਕਿ ਉਹਨਾਂ ਨੂੰ ਵੀ ਰੈਸਕਿਊ ਕਰਨਾ ਪਵੇ।
ਜੀ। ਜੀ।
ਤਾਂ ਇਹਦਾ ਮਤਲਬ ਹੈ ਕਿ ਜਿੱਦਾਂ ਆਪਾਂ ਰੋਪੜ ਪ੍ਰਸ਼ਾਸਨ ਨੂੰ ਦੇਖ ਰਹੇ ਹਾਂ, ਹੋਰ ਜਿੱਦਾਂ ਫਾਜ਼ਿਲਕਾ ਪ੍ਰਸ਼ਾਸਨ ਨੂੰ ਦੇਖ ਰਹੇ ਆ, ਇਹ ਅਲਰਟ ਦੇ ਰਹੇ ਨੇ।
ਹੂੰ ਉਧਰ ਪਟਿਆਲੇ ਏਰੀਏ 'ਚ ਵੀ ਅਲਰਟ, ਨਾਲ ਵਾਲੇ ਪਿੰਡ ਜਿਹੜੇ ਹੈਗੇ ਉਧਰ ਵੀ।
ਨਹੀਂ, ਉਹ ਉਧਰ ਮੈਂ ਦੁਬਾਰਾ ਆਉਣਾ, ਉਧਰ ਮੈਂ ਵਾਪਸ ਆਉਂਗਾ।
ਜੀ।
ਤਾਂ ਇਹ ਪਹਿਲਾਂ ਸਤਲੁਜ ਦੀ ਗੱਲ ਕਰ ਰਹੀ ਹਾਂ, ਤਾਂ ਤੁਸੀਂ ਘੱਗਰ ਵਾਲੇ ਪਾਸੇ ਵੜ ਗਏ ਜਾ ਕੇ।
ਹੂੰ। ਜੀ ਜੀ।
ਤਾਂ ਮਤਲਬ ਕਿ ਇਹ ਹੁਣ ਇੱਧਰ ਪ੍ਰਸ਼ਾਸਨ ਜਿਹੜਾ ਹੈ ਉਹ ਕਿਤੇ ਨਾ ਕਿਤੇ ਇਸ ਗੱਲ ਤੇ ਆ ਕੇ ਹੁਣ ਸਿਰ ਫੇਰ ਰਿਹਾ ਕਿ ਭਾਈ ਸਥਿਤੀ ਸਾਡੇ ਕੰਟਰੋਲ ਤੋਂ ਬਾਹਰ ਹੋਣ ਦੀ ਸੰਭਾਵਨਾ ਹੈ।
ਹੂੰ। ਜੀ।
ਇਹ ਮੰਦਭਾਗੀ ਪੇਸ਼ੀਨਗੋਈ ਆ ਜਾਂ ਮੰਦਭਾਗਾ ਅੰਦਾਜ਼ਾ ਹੈ ਕਿ ਸਰਕਾਰ ਹਾਲੇ ਵੀ ਸ਼ਾਇਦ ਉਸ ਪੱਧਰ ਤੇ ਨਹੀਂ ਪਹੁੰਚੀ ਜਿਸ ਪੱਧਰ ਤੇ ਸੰਕੇਤ ਮਿਲ ਰਹੇ ਕਿ ਤਬਾਹੀ ਜਾਂ ਬਰਬਾਦੀ ਪਹੁੰਚ ਸਕਦੀ ਹੈ।
ਹੂੰ ਹੂੰ। ਜੀ।
ਕਿਉਂਕਿ ਇਹ ਜਿਹੜੇ ਲੋਕ ਤੁਹਾਨੂੰ ਟਰਾਲੀਆਂ ਵਾਲੇ ਦੇ ਦਿਖਾਈ ਦੇ ਰਹੇ ਆ, ਜਿਹੜੇ ਲੋਕ ਤੁਹਾਨੂੰ ਇਹ ਸੇਵਾ ਕਰਦੇ ਨਜ਼ਰ ਆ ਰਹੇ ਆ, ਇਹ ਥੋੜਾ ਜਿਹਾ ਮੰਨ ਲਓ ਕੋਈ ਹੋਰ ਚੜਾਅ ਆ ਗਿਆ ਪਾਣੀ ਦਾ, ਇਹਨਾਂ ਦੀ ਬੇਵਸੀ ਹੋ ਜਾਏਗੀ ਨਾ।
ਹੂੰ ਬੇਬਸ ਹੋ ਜਾਣਗੇ, ਬਿਲਕੁਲ।
ਇਹ ਜਿਹੜੇ ਰਿਪੋਰਟਰ ਤੁਹਾਨੂੰ ਨਜ਼ਰ ਆ ਰਹੇ ਆ, ਇਹ ਕਿੰਨਾ ਕੁ ਮਤਲਬ ਕਿ ਫਿਰ ਸੰਘਰਸ਼ ਕਰਨਗੇ, ਕਿਉਂਕਿ ਇੰਨੇ ਸਾਰੇ ਬੰਦਿਆਂ ਨੂੰ ਬੋਟਸ ਜਾਂ ਲਾਈਫ ਸੇਵਿੰਗ ਜੈਕਟਾਂ, ਇਹ ਸਾਰਾ ਪ੍ਰਬੰਧ ਕਰਨਾ ਫਿਰ ਬਹੁਤ ਔਖਾ ਹੋ ਜਾਏਗਾ।
ਹੂੰ। ਜੀ। ਮੁਹੱਈਆ ਕਰਾਉਣਾ ਮੁਸ਼ਕਲ ਹੋ ਜਾਂਦਾ, ਬਿਲਕੁਲ।
ਸੋ ਇਸ ਵਾਸਤੇ ਸਰਕਾਰ ਜਿਹੜੀ ਹੈ ਉਹਨੂੰ ਹੁਣ ਜਾਗ ਜਾਣਾ ਚਾਹੀਦਾ। ਮੇਰਾ ਤੇ ਇਹ ਮੰਨਣਾ ਹੈ ਸਰਕਾਰ ਨੂੰ ਹੁਣ ਜਾਗ ਕੇ ਬੜੀ ਚੇਤਨਤਾ ਦੇ ਨਾਲ ਇਸ ਸਾਰੀ ਸਥਿਤੀ ਦਾ ਅੰਕਲਨ ਕਰਨਾ ਚਾਹੀਦਾ। ਕੇਂਦਰ ਤੋਂ ਹੋਰ ਇਮਦਾਦ ਮੰਗਣੀ ਹੈ ਤਾਂ ਉਹ ਮੰਗ ਲੈਣ।
ਹੂੰ।
ਮੇਰੇ ਖਿਆਲ ਨਾਲ ਵੀਹ ਹੈਲੀਕਾਪਟਰ ਤੇ ਲੱਗੇ ਹੋਏ ਨੇ ਫੌਜ ਦੇ, ਹੋਰ ਜ਼ਰੂਰਤ ਪੈਂਦੀ ਆ ਤੇ ਫੌਰੀ ਤੌਰ ਤੇ ਸਾਡੇ ਕੋਲ ਕੁਝ ਘੰਟੇ ਨੇ।
ਜੀ।
ਲੋਕ ਬੰਨਾਂ ਤੇ ਆਪ ਗਸ਼ਤ ਕਰ ਰਹੇ ਨੇ ਇਸ ਵੇਲੇ ਕਿ ਜਿੱਥੋਂ ਬੰਨ ਟੁੱਟ ਗਿਆ ਮਾਰੇ ਜਾਵਾਂਗੇ।
ਬਿਲਕੁਲ।
ਸਤਲੁਜ ਦਾ ਇਹ ਪਾਣੀ ਸਵੇਰੇ ਸੱਤ ਅੱਠ ਵਜੇ ਤੱਕ ਪਹੁੰਚੇਗਾ, ਹੁਣ ਜਿਹੜਾ ਵਧਮਾ ਹੈ, ਪਿੱਛੋਂ ਪਾਣੀ ਹੋਰ ਆ ਗਿਆ।
ਹੂੰ ਹੂੰ।
ਤਾਂ ਹੁਣ ਕਹਾਣੀ ਸਹਿਜੇ ਸਹਿਜੇ ਨਾ ਸਿਰਫ ਫ੍ਰੀ ਫਲੋ ਵੱਲ ਵਧ ਰਹੀ ਹੈ ਕਿ ਜੇ ਮੰਨ ਲਓ ਹੁਣ ਜਦੋਂ ਚੌਵੀ ਘੰਟਿਆਂ ਬਾਅਦ ਆਪਾਂ ਜੁੜਾਂਗੇ, ਜੇ ਪਾਣੀ ਇਦਾਂ ਹੀ ਆਉਂਦਾ, ਹੁਣ ਤੁਸੀਂ ਪੌਂਗ ਡੈਮ ਦੀ ਗੱਲ ਜੇ ਕਰੋਗੇ ਤਾਂ ਜਿੰਨੀ ਉਹਦੀ ਨਿਕਾਸੀ ਉਹ ਤੋਂ ਦੁੱਗਣਾ ਤੇ ਪਾਣੀ ਆ ਰਿਹਾ, ਆਮਦ ਹੋ ਰਹੀ ਹੈ।
ਆ ਰਿਹਾ ਉਹਦੇ 'ਚ, ਬਿਲਕੁਲ। ਤੇ ਫਿਰ ਉਹ ਵੀ ਤੇ ਕੀ ਕਰੇਗਾ, ਉਹ ਫ੍ਰੀ ਫਲੋ ਵਾਲਾ ਕੰਮ ਹੋਏਗਾ।
ਤੇ ਇਹਦਾ ਜਿਹੜਾ ਫਲੋ ਆ ਹੁਣ ਭਾਖੜਾ ਦਾ, ਜੇ ਤੁਸੀਂ ਵੇਖੋਗੇ ਆਊਟ ਫਲੋ ਖਾਸ ਤੌਰ ਤੇ ਪਝੱਤਰ ਹਜ਼ਾਰ ਕਿਊਸੇਕ ਆ, ਇੰਨਾ ਪਾਣੀ ਸੁੱਟਿਆ ਜਾ ਰਿਹਾ ਸਤਲੁਜ ਦੇ ਵਿੱਚ ਸਿੱਧੇ ਤੌਰ ਤੇ।
ਜੀ। ਹੂੰ ਹੂੰ।
ਤੇ ਜੇ ਪਿੱਛੇ ਹੋਰ ਮੀਂਹ ਪੈਂਦਾ, ਜੁੜ ਕੇ ਪਾਣੀ ਹੋਰ ਆਉਂਦਾ, ਡੇਂਜਰ ਜ਼ੋਨ 'ਚ ਕਹਾਣੀ ਚਲੇ ਜਾਂਦੀ ਆ, ਫ੍ਰੀ ਫਲੋ ਤੇ ਫਿਰ ਕਹਾਣੀ ਆ ਕੇ ਠਹਿਰਦੀ ਆ। ਤੇ ਫਿਰ ਤੁਸੀਂ ਅੰਦਾਜ਼ਾ ਲਾ ਲਓ ਜਿਹੜੀ ਗੱਲ ਅਸੀਂ ਤਿੰਨ ਚਾਰ ਦਿਨ ਤੋਂ ਕਹਿ ਰਹੇ ਆ ਉਹ ਲਗਭਗ ਹੋਣ ਦੇ ਕਗਾਰ ਤੇ ਆ, ਹੋਣ ਦੇ ਕੰਢੇ ਤੇ ਆ।
ਹੂੰ। ਜੀ। ਹੂੰ।
ਇਹ ਇਸ ਵੇਲੇ ਦੀ ਸੂਰਤ ਹਾਲ ਹੈ ਕਿ ਸਥਿਤੀ ਬੜੀ ਨਾਜ਼ੁਕ ਹੋ ਗਈ ਆ। ਤੇ ਹੁਣ ਮੈਨੂੰ ਲੱਗਦਾ ਕਿ ਪੂਰੇ ਸੂਬੇ ਨੂੰ ਹੀ ਹੜ੍ਹ ਪ੍ਰਭਾਵਿਤ ਇਹਨਾਂ ਨੇ ਐਲਾਨ ਦਿੱਤਾ ਥੋੜਾ ਸਮਾਂ ਪਹਿਲਾਂ।
ਹੂੰ। ਹਾਂਜੀ, ਲਗਭਗ ਸਾਰੇ ਦੇ ਸਾਰੇ ਜ਼ਿਲ੍ਹੇ।
ਨਹੀਂ ਨਹੀਂ ਜੀ, ਉਹ ਐਲਾਨ ਦਿੱਤਾ ਹੈ, ਸਾਰੇ ਸਾਰੇ ਸੂਬੇ ਨੂੰ ਐਲਾਨ ਦਿੱਤਾ ਹੈ।
ਹਾਂਜੀ ਹਾਂਜੀ। ਹੂੰ ਹੂੰ।
ਤਾਂ ਉਹਦੇ 'ਚ ਕੀ ਹੁੰਦਾ ਹੈ ਕਿ ਜਿਹੜੇ ਸਾਡੇ ਡਿਵੀਜ਼ਨਲ ਕਮਿਸ਼ਨਰ ਹੁੰਦੇ ਆ, ਮੇਰੀ ਹੁਣ ਵੀ ਆਪਣੇ ਜ਼ਿਲ੍ਹੇ ਦੇ ਡੀਸੀ ਸਾਹਿਬ ਨਾਲ ਗੱਲ ਹੋ ਰਹੀ ਸੀ, ਉਹ ਕਹਿੰਦੇ ਸੀ ਵੀ ਆਪਣੇ ਜ਼ਿਲ੍ਹੇ ਦੇ ਵਿੱਚ ਤਾਂ ਸਥਿਤੀ ਬਿਲਕੁਲ ਕੰਟਰੋਲ ਆ, ਪਰ ਫਾਜ਼ਿਲਕਾ ਦੇ ਵਿੱਚ ਸਥਿਤੀ ਪੈਰੋਂ ਪੈਰ ਜਿਹੜੀ ਉਹ ਵਿਗੜ ਰਹੀ ਆ।
ਹੂੰ। ਜੀ।
ਮਤਲਬ ਕਿ ਤੁਸੀਂ ਹਿਸਾਬ ਲਾ ਲਓ ਕਿ ਆਪਾਂ ਕਿੱਥੇ ਬੈਠੇ ਹਾਂ, ਬਿਲਕੁਲ ਰਾਜਸਥਾਨ ਵਾਲੀ ਝੁੰਡ ਤੇ, ਤੇ ਇੱਥੋਂ ਤੱਕ ਆਪਣੇ ਮੁਕਤਸਰ ਜ਼ਿਲ੍ਹੇ ਦੇ ਵੀ ਕੁਝ ਪਿੰਡਾਂ ਦੇ ਵਿੱਚ ਪਾਣੀ ਆਇਆ ਪਿਆ ਅਟਾਰੀ ਵਾਲੀ ਸਾਈਡ ਤੋਂ।
ਬਿਲਕੁਲ ਰਾਜ ਜੀ ਜੀ। ਹਾਂਜੀ। ਹੂੰ
ਗੱਲ ਇਹ ਆ ਕਿ ਹੁਣ ਇਹ ਜਿਹੜਾ ਨੁਕਸਾਨ ਆ, ਇਹ ਵੀ ਇੱਥੇ ਹੀ ਰੁਕ ਜਾਵੇ ਤੇ ਕੁਦਰਤ ਦਾ ਕਰਿਸ਼ਮਾ ਹੀ ਆ।
ਹੂੰ ਕੁਦਰਤ ਦਾ ਕਰਿਸ਼ਮਾ, ਬਿਲਕੁਲ।
ਇਹ ਵਧੇ ਨਾ, ਇਹ ਵੀ ਕੁਦਰਤ ਦਾ ਕਰਿਸ਼ਮਾ ਹੈ, ਪਰ ਮਨੁੱਖ ਦੇ ਹੱਥੋਂ, ਆਮ ਬੰਦੇ ਦੇ ਹੱਥੋਂ ਇਹ ਸਥਿਤੀ ਜਿਹੜੀ ਆ ਉਹ ਖਿਸਕ ਸਕਦੀ ਆ।
ਜੀ।
ਮਤਲਬ ਕਿ ਆਉਣ ਵਾਲੇ ਕੁਝ ਘੰਟੇ ਜਿਹੜੇ ਆ ਪੰਜਾਬ ਦੇ ਲਿਹਾਜ਼ ਨਾਲ ਜੇ ਦੇਖੀਏ ਤੇ ਬੜੇ ਨਾਜ਼ੁਕ ਨੇ, ਸੈਂਸਿਟਿਵ ਨੇ।
ਜੀ ਜੀ ਮਿੰਟੂ ਜੀ।